ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ Meri Gali Mera Mohalla ਲੈ ਕੇ ਹਾਜ਼ਰ ਹਾਂ ਵਾਰਡ ਨੰਬਰ ਚਾਰ ਦੇ ਵਿੱਚ। ਤਸਵੀਰਾਂ ਪਹਿਲਾਂ ਦਿਖਾਉਣੀਆਂ ਚਾਹਾਂਗੇ ਇਸ ਮੁਹੱਲੇ ਦਾ ਹਾਲ। ਹਰ ਮੌਕੇ ਦੇ ਉੱਤੇ ਹਰ ਗਲੀ ਦੇ ਹਰ ਕੋਨੇ ਦੇ ਵਿੱਚ ਗੰਦਾ ਪਾਣੀ ਵੜਿਆ ਹੋਇਆ, ਸੀਵਰੇਜ ਜਾਮ ਹੈ, ਕਿਉਂਕਿ ਲੰਬੇ ਅਰਸੇ ਤੋਂ ਕਾਰਪੋਰੇਸ਼ਨ ਦੇ ਵਿੱਚ ਕਾਉਂਸਲਰ ਨਹੀਂ ਹੈ, ਜਿਹਦੇ ਕਰਕੇ ਇਹ ਪਾਣੀ ਦੇ ਜਿਹੜੇ ਜਮਾਵ ਦੀਆਂ ਘਟਨਾਵਾਂ ਜਾਂ ਕਹਿ ਲਈਏ ਪਾਣੀ ਜਮਾਵ ਦੀਆਂ ਜਿਹੜੀਆਂ ਸਮੱਸਿਆਵਾਂ ਲੋਕਾਂ ਨੂੰ ਆ ਰਹੀਆਂ ਨੇ। ਇਹ ਤਸਵੀਰਾਂ ਨੇ।
ਮੱਛਰ ਦੇ ਨਾਲ ਦੇਖੋ ਕੀ ਹਾਲ ਹੋਇਆ ਪਿਆ ਤੇ
ਹਾਲਾਂਕਿ ਹਾਲਾਂਕਿ ਲੋਕ ਇਹਨਾਂ ਪਾਣੀ ਦੇ ਜਮਾਵ ਦੀਆਂ ਜਿਹੜੀਆਂ ਮੁਹੱਲਿਆਂ ਦੇ ਵਿੱਚ ਪਾਣੀ ਜਿਹੜਾ ਜਮਾਵ ਹੋ ਰਿਹਾ, ਉਹਨਾਂ ਤੋਂ ਬਹੁਤ ਤਕਲੀਫ ਦੇ ਵਿੱਚ ਨੇ, ਕਿਉਂਕਿ ਮੱਛਰ ਹੈ, ਮੱਛਰ ਤੋਂ ਕਈ ਤਰ੍ਹਾਂ ਦੀਆਂ ਬਿਮਾਰੀਆਂ ਆਉਂਦੀਆਂ ਨੇ। ਹਾਲਾਂਕਿ ਕਈ ਮੁਹੱਲਿਆਂ ਦੇ ਵਿੱਚ ਪੀਣ ਵਾਲੇ ਪਾਣੀ ਦੀ ਸਮੱਸਿਆ ਆ ਰਹੀ ਹੈ, ਪਰ ਕਈ ਮੁਹੱਲਿਆਂ ਦੇ ਵਿੱਚ ਗਲੀਆਂ ਦੇ ਵਿੱਚ ਪਾਣੀ ਜਮਾਵ ਦੀ ਸਮੱਸਿਆ, ਕਿਉਂਕਿ ਆਉਣ ਜਾਣ ਵਾਲੇ ਲੋਕਾਂ ਨੂੰ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ। ਮੇਰੇ ਨਾਲ ਮੁਹੱਲੇ ਦੇ ਲੋਕ ਮੌਜੂਦ ਹੈਗੇ ਨੇ, ਗੱਲਬਾਤ ਕਰਦੇ ਹਾਂ।
ਆ ਇੱਧਰ ਬਿੱਟੂ।
ਕੀ ਨਾਮ ਮਾਤਾ ਜੀ? ਪਹਿਲਾਂ ਮਾਤਾ ਜੀ, ਕੀ ਪ੍ਰੋਬਲਮ ਹੈਗੀ?
ਮੇਰਾ ਨਾਂ ਗੁਰਦੇਵ ਕੌਰ।
ਕਿਉਂਕਿ
ਪ੍ਰੋਗਰਾਮ ਹੈ ਵੀ ਸਾਡੇ ਸੀਵਰ ਬੰਦ ਹੋ ਜਾਂਦੇ ਆ, ਬੰਦ ਹੋਣ ਕਰਕੇ ਅਸੀਂ ਸਾਨੂੰ ਬਾਹਰ ਗੰਦ 'ਚ ਬਹਿਣਾ ਪੈਂਦਾ, ਇਸ ਕਰਕੇ ਸਾਡਾ ਇਹ ਸੁਧਾਰ ਕੀਤਾ ਜਾਵੇ।
ਕਿੰਨੇ ਚਿਰ ਤੋਂ ਆ ਰਹੀ ਸਮੱਸਿਆ?
ਸਾਨੂੰ ਸਮੱਸਿਆ ਤਾਂ ਕਿੰਨੇ ਚਿਰ ਤੋਂ ਆ ਰਹੀ ਹੈ ਭਲਾ? ਪਿਛਲੀ ਦੀਵਾਲੀ ਤੋਂ ਸਾਡਾ ਇਹ ਹਾਲ ਵਾ, ਇਹ ਤੁਸੀਂ ਦੇਖ ਲਓ।
ਤਕਰੀਬਨ ਤਕਰੀਬਨ ਸਾਲ ਹੋ ਸਾਲ ਤੋਂ ਉੱਪਰ ਦਾ।
ਹਾਂ, ਸਾਲ ਹੋ ਚੱਲਿਆ, ਸਾਡੀ ਸੁਣਵਾਈ ਨਹੀਂ ਹੁੰਦੀ। ਕਾਰਪੋਰੇਸ਼ਨ ਵਾਲੇ ਆਉਂਦੇ ਆ, ਸੋਟੀ ਮਾਰਦੇ ਆ, ਮਾਰ ਕੇ ਚਲ ਜਾਂਦੇ ਆ। ਉਨੀ ਕੁ ਜਗ੍ਹਾ ਚਾਰ ਕੁ ਦਿਨ ਲੰਘਦੇ ਆ, ਮੁੜ ਕੇ ਫੇਰ ਉਹੀ ਹਾਲ। ਅਸੀਂ ਬਹੁਤ ਪਰੇਸ਼ਾਨ ਹੋਏ ਪਏ ਇਸ ਹਾਲਤ ਤੋਂ।
ਬਸ ਹੋਰ ਹੋਰ ਕੀ ਪਰੇਸ਼ਾਨੀਆਂ ਨੇ?
ਹਾਂ, ਹੋਰ ਪਰੇਸ਼ਾਨੀਆਂ ਸਾਨੂੰ ਲਾਈਟਾਂ ਆ, ਕਦੀ ਬੰਦ ਹੋ ਜਾਂਦੀ, ਕਦੀ ਜਾਗ ਪੈਂਦੀ। ਇਹ ਸਾਡੇ ਮਸਲੇ ਹੱਲ ਕਰਨੇ ਜ਼ਰੂਰੀ ਆ।
ਬਸ ਦੋ ਮੁਸ਼ਕਲਾਂ ਤਾਂ ਆ ਰਹੀਆਂ,
ਹਾਂ, ਸਾਨੂੰ ਦੋ ਮੁਸ਼ਕਲਾਂ ਬਹੁਤ ਔਖੀਆਂ ਆ, ਇਹ ਸਾਡੀਆਂ ਦੋ ਮੁਸ਼ਕਲਾਂ ਨਿਕਲਣ ਸਾਨੂੰ ਕੋਈ ਪ੍ਰੋਬਲਮ ਨਹੀਂ।
ਹਾਂ। ਹੋਰ ਮੁਹੱਲੇ 'ਚ ਕੋਈ ਤੰਗੀ ਪਰੇਸ਼ਾਨੀ ਹੁੰਦੀ ਹੋਵੇ?
ਮੁਹੱਲੇ 'ਚ ਸਾਨੂੰ ਹੋਰ ਕੋਈ ਤੰਗੀ ਨਹੀਂ ਗੀ ਹੈ ਕੁਛ, ਬਸ ਲਾਈਟ ਤੇ ਪਾਣੀ ਦੀ ਸਮੱਸਿਆ ਸਾਡੀ ਇਹ ਹੱਲ ਹੋ ਜਾਵੇ ਸੀਵਰਾਂ ਦੀ।
ਕਿਉਂਕਿ ਬਸ ਲਾਈਟ ਤੇ ਪਾਣੀ ਦਾ, ਪੀਣ ਵਾਲਾ ਪੀਣ ਵਾਲਾ ਪਾਣੀ ਠੀਕ ਹੈ?
ਪੀਣ ਵਾਲਾ ਪਾਣੀ ਚੱਲੀ ਜਾਂਦਾ ਆ, ਪੀਣ ਵਾਲਾ ਪਾਣੀ ਚੱਲੀ ਜਾਂਦਾ ਸਾਡਾ।
ਠੀਕ ਹੈ ਪਾਣੀ। ਗਲੀਆਂ ਗੁਲੀਆਂ ਜੇ ਕੱਚੀਆਂ ਹੈਗੀਆਂ, ਪੱਕੀਆਂ ਹੈਗੀਆਂ, ਉਹਨਾਂ ਦਾ ਕੀ ਹਾਲ?
ਆ ਸਾਡੀਆਂ ਗਲੀਆਂ ਪੱਕੀਆਂ ਬਾਕੀ ਸਾਰੀਆਂ, ਬਾਕੀ ਅਸੀਂ ਬਾਕੀ ਦੀ ਨਹੀਂ ਗਾਰੰਟੀ ਨਹੀਂ ਕਰਦੇ ਹੈਗੇ, ਸਾਡੀਆਂ ਗਲੀਆਂ ਪੱਕੀਆਂ ਆ ਬਸ।
ਠੀਕ ਹੈ। ਤਾਂ ਬਿਲਕੁਲ ਇਸ ਵੇਲੇ ਪਾਣੀ ਪੀਣ ਵਾਲੇ ਪਾਣੀ ਦੀ ਸਮੱਸਿਆ ਘੱਟ ਹੈ, ਪਰ ਪੀਣ ਜਿਹੜਾ ਪਾਣੀ ਗਲੀਆਂ ਦੇ ਵਿੱਚ ਖੜਾ ਉਹਦੀ ਸਮੱਸਿਆ ਜ਼ਿਆਦਾ ਹੈ।
ਸਾਡੇ ਇਹ ਮਸਲਾ ਹੱਲ ਹੋਣਾ ਚਾਹੀਦਾ।
ਭਾਈ ਸਾਹਿਬ ਨਾਲ ਗੱਲ ਕਰਦੇ। ਭਾਈ ਸਾਹਿਬ, ਕੀ ਵਾਰਡ ਨੰਬਰ ਚਾਰ ਦੀ ਗੱਲ ਕਰਾਂ ਤਾਂ ਪਾਣੀ ਜਮਾਵ ਦੀ ਗੱਲ ਕੀਤੀ ਗਈ ਹੈ, ਪਾਣੀ ਬਹੁਤ ਹੈ, ਮੱਛਰ ਦੇ ਕਾਰਨ ਡੇਂਗੂ ਮਲੇਰੀਆ ਦਾ ਜਿਹੜੀ ਬਿਮਾਰੀਆਂ ਹੈਗੀਆਂ ਉਹ ਪਨਪਦੀਆਂ ਪਈਆਂ ਨੇ। ਹੋਰ ਕੀ ਸਮੱਸਿਆਵਾਂ ਨੇ?
ਬਸ ਇਹ ਹੈ ਜ਼ਿਆਦਾ ਸੀਵਰੇਜ ਦੀ ਔਰ ਲਾਈਟ ਦੀ।
ਬਾਕੀ ਤਾਂ ਤਕਰੀਬਨ ਠੀਕ ਹੀ ਹੈਗੇ ਸਾਰੇ, ਸੜਕਾਂ ਸੁੜਕਾਂ ਠੀਕ ਆ। ਬਾਕੀ ਜੇ ਉੱਚੀਆਂ ਕਰਨੀਆਂ ਚਾਹਣ ਤਾਂ ਕਰ ਸਕਦੇ ਆ। ਪੈ- ਪਹਿਲੀ ਗੱਲ ਤਾਂ ਕਰਨੀਆਂ ਹੀ ਨਹੀਂ ਇਹਨਾਂ ਨੂੰ ਕੋਈ।
ਪਏ ਬਹੁਤ ਪੁਰਾਣੇ ਪਏ।
ਜਿਹੜੇ ਪਿਛਲੇ ਕਾਉਂਸਲਰ ਸੀਗੇ, ਉਹਨਾਂ ਉਹਨਾਂ ਕੋਲੋਂ, ਉਹਨਾਂ ਵੱਲੋਂ ਗਏ ਸੀਗੇ ਜਾਂ ਉਹਨਾਂ ਵੱਲੋਂ ਆ ਕੇ ਹਾਲ ਚਾਲ ਜਾਣਿਆ ਤੁਹਾਡੇ?
ਹਾਂਜੀ ਹਾਂਜੀ, ਹਰ ਵਾਰੀ ਲਾਰੇ ਹੀ ਲਾਉਂਦੇ ਸਾਰੇ ਕਾਉਂਸਲਰ, ਜਿਹੜਾ ਮਰਜ਼ੀ ਆਉਂਦਾ ਉਹ ਲਾਰੇ ਹੀ ਲਾ ਕੇ ਜਾਂਦਾ ਆ, ਬਸ ਇਸ ਸਾਲ ਹੋ ਜਾਊਗਾ, ਇਸ ਸਾਲ ਹੋ ਜਾਊਗਾ, ਜਾਨੂੰ ਫਿਰ ਸਰਕਾਰ ਬਦਲ ਗਈ, ਖਤਮ ਕੰਮ।
ਹੂੰ।
ਹਾਂ।
ਫਿਲਹਾਲ ਇਹ ਦੋ ਹੀ ਸਮੱਸਿਆ ਮੇਨ ਹੈਗੀਆਂ।
ਹਾਂਜੀ, ਮੇਨ ਯਾਨੀ ਕਿ ਦੋ ਸਮੱਸਿਆ ਆ, ਬਾਕੀ ਠੀਕ ਆ ਸਾਰੀ ਸਮੱਸਿਆ। ਬਾਕੀ ਇਹ ਆ ਵੀ ਪੁਲਿਸ ਪੁਲਿਸ ਵਾਲੇ ਵੀ ਗੇੜਾ ਗੂੜਾ ਮਾਰ ਜਾਣ ਰਾਤ ਨੂੰ, ਸਮੈਕੇ ਸਮੂਕੇ ਨਸ਼ੇੜੀਏ ਬਹੁਤ ਫਿਰਦੇ ਆ ਇੱਧਰ ਵੀ, ਕਦੀ ਕਿਸੇ ਦਾ ਮੋਬਾਈਲ ਖੋਹ ਕੇ ਲੈ ਜਾਂਦਾ, ਕਦੀ ਕੋਈ ਕਿਸੇ ਦੀ ਚੀਜ਼ ਲੈ ਜਾਂਦੇ ਚੱਕ ਕੇ।
ਹਾਂ, ਪੈਟੀ ਕ੍ਰਾਈਮ ਹੋ ਰਿਹਾ ਇੱਥੇ।
ਹਾਂਜੀ ਹਾਂਜੀ, ਉਹਦੀ ਵੀ ਬਹੁਤ ਵੱਡੀ ਪ੍ਰੋਬਲਮ ਆ। ਇਸ ਕਰਕੇ ਵੀ ਵਿੱਚ ਆਉਂਦੇ ਰ- ਗੇੜਾ ਗੂੜਾ ਮਾਰ ਜਾਣ ਵਿੱਚ ਵੀ ਵਧੀਆ ਬੈਟਰ ਹੈ।
ਕਾਰਪੋਰੇਸ਼ਨ ਨੂੰ ਲੈ ਕੇ ਸਮੱਸਿਆਵਾਂ ਜਿਹੜੀਆਂ ਹੈਗੀਆਂ ਨੇ, ਕਿਉਂਕਿ ਇਲੈਕਸ਼ਨ ਆਉਣ ਜਾ ਰਹੇ ਨੇ, ਤੇ ਜੇ ਕੋਈ ਹੋਰ ਵੱਡੀ ਸਮੱਸਿਆ ਹੈਗੀ ਆ ਪੀਣ ਵਾਲੇ ਪਾਣੀ ਨੂੰ ਲੈ ਕੇ, ਗਲੀਆਂ ਖਸਤਾ ਹੈਗੀਆਂ, ਸੀਵਰੇਜ ਦੀ ਸਮੱਸਿਆ ਹੈਗੀ ਆ, ਇਹਨਾਂ ਨੂੰ ਲੈ ਕੇ ਕਿਹੜੀਆਂ ਕਿਹੜੀਆਂ ਮੇਨ ਸਮੱਸਿਆਵਾਂ ਨੇ?
ਸੀਵਰੇਜ ਦਾ ਜਿਹੜਾ ਪੈਪ ਕਾਫੀ ਪੁਰਾਣਾ ਪੈ ਚੁੱਕਿਆ ਹੈ, ਯਾਨੀ ਕਿ ਘੱਟੋ ਘੱਟ ਨਹੀਂ ਚਾਲੀ ਚਾਲੀ ਸਾਲ ਹੋ ਗਿਆ ਹੁਣ, ਤੀਹ ਚਾਲੀ ਸਾਲ। ਉਸ ਟਾਈਮ ਤੇ ਜਿਹੜਾ ਪੈਪ ਪਿਆ ਉਹ ਲੋਹੇ ਦਾ ਪੈਪ ਜਿਹੜਾ ਗਲਿਆ ਪਿਆ ਸਾਰਾ। ਹਰ ਘਰ ਦੇ ਵਿੱਚ ਜਦੋਂ ਪਾਣੀ ਜਿਹੜਾ ਆਉਂਦਾ ਵੀ ਹੈ ਨਾ, ਵਿੱਚ ਗੰਦਾ ਵੀ ਆ ਜਾਂਦਾ ਕਈ ਵਾਰੀ।
ਬਲੋਕੇਜ ਪੀਣ ਵਾਲੇ ਪਾਣੀ,
ਹਾਂਜੀ, ਪੀਣ ਵਾਲੇ ਪਾਣੀ ਵਿੱਚ। ਉੱਥੇ ਪਰਲੇ ਪਾਸੇ ਸੀਗਾ ਮੋੜ ਦੇ ਉੱਤੇ, ਤੇ ਉੱਥੇ ਜਾਣੀ ਕਰਾ ਲਿਆ ਸੀਗਾ ਦੋ ਤਿੰਨ ਵਾਰੀ ਠੀਕ ਆਣ ਕੇ, ਪਰ ਫੇਰ ਵੀ ਉਹ ਪਾਣੀ ਵਿੱਚ ਵਿੱਚ ਕਿਤੇ ਨਾ ਕਿਤੇ ਆ ਜਾਂਦਾ ਹੈ ਗੰਦਾ ਪਾਣੀ, ਕਿਉਂਕਿ ਸਭ ਤੋਂ ਵੱਡੀ ਪ੍ਰੋਬਲਮ ਹੈ ਸੀਵਰੇਜ ਦੀ ਆ।
ਕਿਉਂਕਿ ਮੇਨ ਸੜਕ ਵੀ ਤੁਹਾਡੇ ਨਾਲ ਲੱਗਦੀ ਆ,
ਉਹ ਵੀ ਨਹੀਂ ਚੱਲਣ ਡਿਆ। ਮੇਨ ਸੀਵਰੇਜ ਜਿਹੜਾ ਸੜਕ ਵਾਲਾ ਨਾ ਮੇਨ ਦਾ, ਉਹ ਵੀ ਉੱਤੇ ਉਹਨੂੰ ਢੱਕਣ ਤੋਂ ਕਰਾਤਾ, ਸੜਕ ਵੀ ਉੱਤੇ ਬਣ ਜਾਣੀ ਆ, ਪਰ ਉਹਨਾਂ ਨੇ ਚਾਲੂ ਨਹੀਂ ਕੀਤਾ। ਇੱਕ ਦੋ ਵਾਰੀ ਉਹਨਾਂ ਨੇ ਪ੍ਰੋਬਲਮ ਕੀਤੀ ਆ ਵੀ ਚਲੋ ਚੱਲ ਪਊਗਾ, ਨਹੀਂ ਚੱਲਿਆ ਹੈਗਾ। ਉਹਨੂੰ ਵਿੱਚੇ ਛੱਡ ਕੇ ਤਾਂ ਹੁਣ ਅਸੀਂ ਉਲਟਾ।
ਉਹ ਉਹ ਤੋਂ ਕੋਈ ਖਾਸ ਦਿੱਕਤ ਆਉਂਦੀ ਹੈ ਉਸ ਚੀਜ਼ ਤੋਂ?
ਉਸ ਤੋਂ ਬਹੁਤ ਜ਼ਿਆਦਾ ਵੱਡੀ ਦਿੱਕਤ ਉੱਥੋਂ ਹੀ ਆਉਂਦੀ ਹੈ। ਮੇਨ ਸੜਕ ਦੇ ਵਿੱਚ ਜਿਹੜਾ ਉਹ ਮੇਨ ਦਿੱਕਤ ਹੀ ਉਹ ਆ। ਸਾਡਾ ਜਿੰਨਾ ਮਹੱਲੇ ਦਾ ਪਾਣੀ ਸੀਗਾ ਸਾਰਾ ਉੱਧਰ ਦੀ ਜਾਂਦਾ ਸੀਗਾ, ਹੁਣ ਉਹ ਜਾਂਦਾ ਹੀ ਨਹੀਂਗਾ, ਬਲੋਕ ਹੋਇਆ ਸਾਰਾ, ਬੰਦ ਆ ਉੱਥੇ ਪਾਣੀ।
ਠੀਕ ਹੈ, ਤਾਂ ਗੱਲਬਾਤ ਕਰਦੇ ਹਾਂ ਹੋਰ ਲੋਕਾਂ ਨਾਲ ਵੀ, ਤਸਵੀਰਾਂ ਵੀ ਨਾਲ ਦੀ ਨਾਲ ਅਸੀਂ ਦਰਸ਼ਕਾਂ ਨੂੰ ਦਿਖਾ ਰਹੇ ਹਾਂ ਵਾਰਡ ਨੰਬਰ ਚਾਰ ਦੀਆਂ, ਅ, Meri Gali Mera Mohalla ਪ੍ਰੋਗਰਾਮ ਦੇ ਵਿੱਚ, ਕਿ ਲੋਕਾਂ ਨੂੰ ਕੀ ਕੀ ਦਿੱਕਤਾਂ ਆਉਂਦੀਆਂ ਨੇ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਕਾਰਪੋਰੇਸ਼ਨ ਦੇ ਇਲੈਕਸ਼ਨ ਨਹੀਂ ਹੋਏ, ਹੁਣ ਇਲੈਕਸ਼ਨ ਹੋਣ ਜਾ ਰਹੇ ਨੇ, ਲੋਕਾਂ ਦੀਆਂ ਸਮੱਸਿਆਵਾਂ ਕੀ ਨੇ ਇਹ ਵੀ ਅਸੀਂ ਅ, ਜਿਹੜੇ ਅਧਿਕਾਰੀ ਹੈਗੇ ਉਹਨਾਂ ਤੱਕ ਪਹੁੰਚਾ ਰਹੇ ਹਾਂ ਕਿ ਉਹਨਾਂ ਦਾ ਕੀ ਕਹਿਣਾ। ਦੁਕਾਨ ਤੇ ਬੈਠੇ ਨੇ ਅ, ਭਾਈ ਸਾਹਿਬ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਕਿਆ ਨਾਮ ਹੈ ਜੀ?
ਮੇਰਾ ਨਾਮ ਸਤੀਸ਼ਪਾਲ।
ਜੀ ਜੀ ਕਿਵੇਂ ਮੁਹੱਲੇ ਦੇ ਵਿੱਚ ਕਾਰਪੋਰੇਸ਼ਨ ਦੇ ਇਲੈਕਸ਼ਨ ਆਉਣ ਡਏ ਆ, ਮੁਹੱਲੇ ਦੀਆਂ ਦਿੱਕਤਾਂ ਕੀ ਕੀ ਹੈਗੀਆਂ ਨੇ?
ਮੈਂ ਨਾ ਤੁਹਾਨੂੰ ਇੱਦਾਂ ਕਰਦਾ, ਮੈਂ ਪਹਿਲਾਂ ਉਹ ਲਿਆ ਕੇ ਦਿੰਦਾ ਤੁਹਾਨੂੰ ਜਿਹੜੀਆਂ ਚਿੱਠੀਆਂ ਕਮਿਸ਼ਨਰ ਸਾਹਿਬ ਨੂੰ ਦੋ ਚਿੱਠੀਆਂ ਭੇਜੀਆਂ, ਉਹਦਾ ਕੋਈ ਹੱਲ ਨਹੀਂ ਹੋਇਆ, ਉਹਦੀ ਕੋਈ ਸੁਣਵਾਈ।
ਹਾਂ, ਕੀ ਕਹਿੰਦੇ ਨੇ, ਕੀ ਕੀ ਲਿਖਿਆ ਕੀ ਸੀ ਚਿੱਠੀਆਂ?
ਕਹਿੰਦੇ ਜੀ ਉਹ ਚਿੱਠੀਆਂ 'ਤੇ ਲਿਖਿਆ ਸੀ ਵੀ ਇੱਕ ਤਾਂ ਸਾਡਾ ਸੀਵਰੇਜ ਦੀ ਪ੍ਰੋਬਲਮ ਹੈ, ਇੱਕ ਸਾਡੀ ਹਰ ਇੱਕ ਪ੍ਰੋਬਲਮ ਹੈ ਇੱਥੇ, ਕੋਈ ਵੀ ਨੁਕਸਾਨ ਹੋ ਰਹੇ ਆ, ਉਹਦਾ ਕੋਈ ਹੱਲ ਨਹੀਂ ਨਿਕਲਿਆ।
ਹੂੰ ਅੱਛਾ,
ਕਮਿਸ਼ਨਰ ਸਾਹਿਬ ਨੇ ਸਾਨੂੰ ਕਹਿੰਦੇ ਸੀ ਵੀ ਇੱਕ ਹਫ਼ਤੇ ਦੇ ਵਿੱਚ ਮਸਲਾ ਹੱਲ ਹੋ ਜਾਊਗਾ, ਅਤੇ ਉਹ ਸਾਡਾ ਕੋਈ ਮਸਲਾ ਹੱਲ ਨਹੀਂ ਹੋਇਆ।
ਹਾਂ, ਅੱਛਾ ਜੀ।
ਇਸ ਕਰਕੇ ਅਸੀਂ ਦੇਖੋ ਕਿੰਨੇ ਦੁਖੀ ਹਾਂ, ਸਾਡੇ ਮੁਹੱਲੇ ਦੇ ਵਿੱਚ ਕਿੱਦਾਂ ਗੰਦ ਆ ਰਿਹਾ, ਆਉਣ ਜਿਹੜੇ ਕੱਲ੍ਹ ਨੂੰ ਕੋਈ ਬਿਮਾਰੀ ਫੈਲ ਜੇ, ਡੇਢ ਸਾਲ ਹੋ ਗਿਆ ਸਾਡੀ ਕੋਈ ਸੁਣਵਾਈ ਨਹੀਂ ਕਰ ਰਿਹਾ।
ਹੂੰ
ਜੇ ਕਿਸੇ ਕਾ ਕਿਸੇ ਪਾਰਟੀ ਦੇ ਲੀਡਰ ਨੂੰ ਇਹ ਗੱਲ ਕਹੀ ਦੀ ਨਾ, ਤੇ ਉਹ ਕਹਿੰਦਾ ਜੀ ਹੁਣੇ ਭੇਜਦੇ ਹਾਂ, ਹੁਣੇ ਭੇਜਦੇ ਹਾਂ, ਅਤੇ ਦੂਏ ਬੰਦੇ ਅੱਗੇ ਕਹਿੰਦੇ ਜੀ ਤੁਸੀਂ ਪੰਜ ਪੰਜ ਛੇ ਛੇ ਹਜ਼ਾਰ ਰੁਪਈਆ ਇਕੱਠਾ ਕਰਕੇ ਦਿਓ, ਅਸੀਂ ਤਾਂ ਕਰ ਹਾਂ, ਕੋਈ ਕੰਮ ਨਹੀਂ ਕਰਦੇ ਪਏ।
ਗੋਂਗਲੋ ਤੋਂ ਗੋਂਗਲੋ ਤੋਂ ਮਿੱਟੀ ਝਾੜਨ ਡਏ ਆ।
ਇਹ ਹਾਲ ਮੈਂ ਤੁਹਾਨੂੰ ਦੱਸਾਂ, ਇੱਦਾਂ ਮੈਂ ਨਾ ਖੁਦ ਇਹ ਗੱਲ ਇੰਨਾ ਪਰੇਸ਼ਾਨ ਹੈ। ਹੁਣ ਸਾਡਾ ਵਿਚਾਰ ਸੀਗਾ ਡੀਸੀ ਸਾਹਿਬ ਨੂੰ ਇਹ ਬੇਨਤੀ ਕਰਨੀ ਆ ਕਿ ਡੀਸੀ ਸਾਹਿਬ, ਜਾਂ ਤਾਂ ਅਸੀਂ ਇਸ ਮੁਹੱਲੇ 'ਚ ਰਹੀਏ ਜਾਂ ਨਾ ਰਹੀਏ, ਤੇ ਸਾਨੂੰ ਇਹ ਹੱਲ ਦੱਸੋ।
ਹਾਂ ਹਾਂ ਮਾਤਾ ਜੀ ਵੀ ਵੇਖਣ ਨੇ ਇੱਧਰ ਨੂੰ ਮੇਰੇ ਵੱਲ ਨੂੰ, ਮੈਂ ਉਹਨਾਂ ਕੋਲ ਜਾ ਹੀ ਆਉਣਾ, ਮਾਤਾ ਜੀ ਨਾਲ ਗੱਲਬਾਤ ਕਰ ਲੈਣੇ। ਤੇ ਅੰਕਲ ਹੁਣੀ ਕੰਮ ਤੇ ਚੱਲ ਜਾਂਦੇ, ਤੁਸੀਂ ਰਹਿੰਦੇ ਹੋ, ਮੁੜ ਕੇ ਦੁ- ਦੁਕਾਨ ਵੀ ਸਾਂਭਦੇ ਹੋ, ਘਰ ਵੀ ਸਾਂਭਦੇ ਹੋ, ਤੁਹਾਨੂੰ ਕਿੰਨੀਆਂ ਕੁ ਦਿੱਕਤਾਂ ਆਉਂਦੀਆਂ ਨੇ?
ਸਾਰੀਆਂ ਆਉਂਦੀਆਂ ਭਰਾਵਾ, ਦੀਵਾਲੀ ਤੋਂ ਪਹਿਲਾਂ ਦੇ ਖਰਾਬ ਸਾਰਾ ਘਰ ਭਰੇ ਹੋ ਪਏ ਆ।
ਪਿਛਲੀ ਦੀਵਾਲੀ ਤੋਂ ਪਹਿਲਾਂ, ਪਿਛਲੀ ਦੀਵਾਲੀ ਤੋਂ ਪਹਿਲਾਂ ਡੇਢ ਸਾਲ ਹੋ ਗਿਆ।
ਹਾਂਜੀ,
ਤੇ ਅ, ਜਿਹੜਾ ਪਾਣੀ ਪੂਣੀ ਬਾਹਰ ਖੜਾ, ਕਿਤੇ ਮੱਛਰ ਮੁੱਛਰ ਹੀ ਬੜਾ ਆਉਂਦਾ।
ਬਸ ਬਹੁਤ ਆਉਂਦਾ ਮੱਛਰ, ਬਥੇਰਾ ਆਉਂਦਾ। ਹੁਣ ਕੀ ਕਰੀਏ?
ਸਿੱਧਾ ਡਰ ਮੇਰਾ ਆਦਮੀ ਦੋ ਵਾਰੀ ਬਿਮਾਰ ਹੋ ਚੁੱਕਾ ਹਸਪੀਟਲ ਦੇ ਵਿੱਚ।
ਅਸੀਂ ਤਾਂ ਕਈ ਵਾਰੀ ਦੋ ਵਾਰੀ ਤਾਂ ਇਹ ਬਿਮਾਰ ਹੋ ਚੁੱਕੇ, ਤਿੰਨ ਵਾਰੀ।
ਹੂੰ।
ਹੁਣ ਕੀ ਕਰੀਏ ਅਸੀਂ? ਜਾ ਜਾ ਕੇ ਥੱਕ ਗਏ।
ਅੱਛਾ, ਜਿਹੜੀ ਤੁਸੀਂ ਚਿ- ਚਿੱਠੀਆਂ ਦਾ ਜ਼ਿਕਰ ਕਰ ਰਹੇ ਆ ਜਿਹੜੀਆਂ ਕਮਿਸ਼ਨਰ ਸਾਹਿਬ ਨੂੰ ਲਿਖੀਆਂ ਸੀ, ਉਹਨਾਂ 'ਚ ਕੀ ਕ- ਖਾਸ ਗੱਲ ਕੀ ਹੈਗੀ ਜਿਹੜੀਆਂ ਕਿ ਹੱਲ ਨਹੀਂ ਹੋਈਆਂ ਹੈਗੀਆਂ?
ਉਹਦੇ ਖਾਸ ਗੱਲ ਇਹੀ ਲਿਖੀ ਆ ਵੀ ਅਸੀਂ ਜਿਹੜਾ ਸਾਡਾ ਸੀਵਰੇਜ ਦੀ ਸਮੱਸਿਆ ਨਾ, ਉਹ ਹੱਲ ਕੀਤੀ ਜਾਵੇ। ਜਿਸ ਵੇਲੇ ਜਿਹੜਾ ਜੀਟੀ ਰੋਡ ਦੇ ਉੱਤੇ ਇੱਕ ਸੀਵਰੇਜ ਆ ਮੋਹਨ ਢਾਬੇ ਦੇ ਸਾਹਮਣੇ, ਉਹਦੇ ਵਿੱਚ ਇੰਨੀ ਗਾਰ ਜੰਮੀ ਪਈ ਨਾ, ਉਧਰਲੇ ਪਾਸੇ ਪਾਣੀ ਨਹੀਂ ਜਾ ਰਿਹਾ। ਉਹਦੇ ਵਿੱਚ ਸੁਪਰ ਸੀਡਰ ਮਸ਼ੀਨ ਦੋ ਵਾਰੀ ਲਾਈ ਆ, ਲੇਕਿਨ ਉਹ ਵੀ ਗੋਂਗਲੂ ਝਾੜਨ ਵਾਲੀ ਹੋਈ ਆ, ਕੋਈ ਉਹਦਾ ਫਾਇਦਾ ਨਹੀਂ ਹੋਇਆ।
ਹੂੰ ਹੂੰ
ਲੇਕਿਨ ਅਸੀਂ ਇਸ ਵੇਲੇ ਮੁਹੱਲੇ ਵਾਲੇ ਇੰਨੇ ਔਖੇ ਹੋਏ ਪਏ ਆ ਨਾ, ਤੇ ਸਾਡੀ ਤਾਂ ਆਪਣਾ ਕਿਸੇ ਵੇਲੇ ਵੀ ਸਾਨੂੰ ਮੇਰਾ ਨੰਬਰ ਲੈ ਲੈਣ, ਨੰਬਰ ਤੇ ਮੈਨੂੰ ਟੈਲੀਫੋਨ ਕਰਕੇ ਇੱਥੇ ਆਣ ਕੇ ਮੌਕਾ ਦੇਖ ਲੈਣ।
ਤਾਂ ਬਿਲਕੁਲ ਸਰਦਾਰ ਜੀ ਹੈਗੇ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਤੁਸੀਂ ਵੀ ਅ, ਆਏ ਹੋ ਮੌਕੇ ਤੇ ਦੇਖਣ, ਸਾਨੂੰ ਵੀ ਮੀਡੀਆ ਵਾਲੇ ਆਏ ਆ, ਤੁਸੀਂ ਵੀ ਵਿਚਾਰ ਰੱਖਣੇ ਚਾਹੁੰਦੇ ਹੋ। ਕਾਰਪੋਰੇਸ਼ਨ ਦੀਆਂ ਚੋਣਾਂ ਆ ਰਹੀਆਂ ਨੇ, ਕੀ ਲੱਗਦਾ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਦਰਪੇਸ਼ ਆ ਰਹੀਆਂ ਲੋਕਾਂ ਨੂੰ? ਤੁਹਾਡੇ ਮਹੱਲੇ ਦੇ ਵਸਨੀਕ ਹੋ, ਤੁਸੀਂ ਵੀ ਕਾਫੀ ਪੁਰਾਣੇ ਇੱਥੇ ਰਹਿ ਰਹੇ ਹੋ।
ਸਾਡੀ ਆਪਣੀ ਇੱਥੇ ਇੰਡਸਟਰੀ ਵੀ ਹੈਗੀ ਆ ਜੀ, ਛੋਟੀ ਜੀ, ਆਪਣੀ ਸਮਾਲ ਸਕੇਲ ਇੰਡਸਟਰੀ ਦੀਆਂ ਅੱਠ ਦਸ ਫੈਕਟਰੀਆਂ ਹੈਗੀਆਂ ਇੱਥੇ।
ਜੀ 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 ਜੀ
ਸਾਨੂੰ ਨਿਕਲਦਾ ਨਾ ਇਹ ਮੁਹੱਲੇ ਦੇ ਵਿੱਚੋਂ ਨਿਕਲਿਆ ਅੱਜ ਤਾਈਂ।
ਹੂੰ
ਅਸੀਂ ਡੀਸੀ ਸਾਹਿਬ ਕੋ ਗਏ ਸੀਗੇ, ਜੈਨ ਸਾਹਿਬ ਕੋ, ਉਹਨਾਂ ਦੇ ਜਿਹੜੇ ਹੈਗੇ ਆ ਪੀਏ ਸਾਹਿਬ, ਉਹਨਾਂ ਨੇ ਸਾਨੂੰ ਕਿਹਾ ਜੀ ਤੁਸੀਂ ਐਸਸੀ ਸਾਹਿਬ, ਐਸਸੀ ਐਸਸੀ ਸਾਹਿਬ ਨੂੰ ਮਿਲ ਲਓ।
ਹੂੰ
ਅਸੀਂ ਉੱਥੇ ਦਰਖਾਸਤ ਵੀ ਦੇ ਕੇ ਆਏ ਆ, ਤਾਂ ਉਹ ਕਹਿੰਦੇ ਸੀਗੇ ਲਓ ਜੀ ਸੁਖਵਿੰਦਰ ਸਿੰਘ ਇੱਥੇ ਹੈਗੇ ਨੇ ਐਕਸੀਅਨ ਸਾਹਿਬ, ਤਾਂ ਉਹਨਾਂ ਨੂੰ ਮੈਂ ਤੁਹਾਡੀ ਆ ਪੇਸ਼ ਕਰ ਦਿੱਤੀ ਆ, ਤਾਂ ਤੁਹਾਡਾ ਦੋ ਤਿੰਨ ਦਿਨਾਂ 'ਚ ਹੱਲ ਹੋ ਜਾਊਗਾ।
ਹੂੰ ਹੂੰ
ਆਹ ਹੱਲ ਤਾਂ ਕੀ ਹੋਣਾ ਹੈ, ਸਾਨੂੰ ਤਾਂ ਕੋਈ ਪੁੱਛਣ ਸਾਨੂੰ ਤਾਂ ਪੁੱਛਣ ਨਹੀਂ ਆਇਆ ਕੋਈ।
ਜਾਣੀ ਗੋਂਗਲੂ ਤੇ ਮਿੱਟੀ ਝਾੜ ਦਿੱਤੀ।
ਇਸ ਤਿੰਨ ਚਾਰ ਮਹੀਨੇ ਹੋ ਗਏ
ਹਾਂ ਜੀ, ਮੈਂ ਕਿਹਾ ਜੀ ਉਸੇ ਵੇਲੇ ਸਾਨੂੰ ਕਹਿੰਦੇ ਲਓ ਜੀ, ਅਸੀਂ ਇੱਥੇ ਤਿੰਨ ਘੰਟੇ ਬੈਠੇ ਰਹੇ ਆ, ਕੋਈ ਸੁਣਵਾਈ ਨਹੀਂ, ਕੋਈ ਲੈਣਾ ਨਹੀਂ ਦੇਣਾ, ਐਨੇ ਪਰੇਸ਼ਾਨ ਹੋ ਗਏ।
ਮੈਂ ਤੇ ਸਾਡੇ ਦੋਨੇ ਬੈਠੇ ਗਏ ਆ।
ਅੱਛਾ, ਕਿੰਨੇ ਕੁ ਜਣੇ ਮਹੱਲੇ ਦੇ ਗਏ ਸੀ ਲੋਕ?
ਅਸੀਂ ਇਕੱਠੇ ਗਏ ਹੈਗੇ ਸਾਰੇ, ਅਸੀਂ ਇੱਥੇ ਚਾਰ ਪੰਜ ਸੀਗੇ ਜਾਣੇ ਗਏ ਸੀਗੇ।
ਅੱਛਾ, ਕੋਈ ਸੁਣਵਾਈ ਨਹੀਂ ਹੋਈ।
ਹਾਂ ਨਾ ਜੀ ਨਾ, ਕੋਈ ਸੁਣਵਾਈ ਕਿਸੇ ਨੇ ਕੀਤੀ।
ਜਿਹੜਾ ਕਾਉਂਸਲਰ ਹੈਗਾ ਉਹਦੇ ਨਾਲ ਗੱਲ ਕੀਤੀ, ਜਿਹੜਾ ਪਹਿਲਾਂ ਸਭ ਕਾਉਂਸਲਰ ਸੀ ਇੱਥੇ?
ਪਹਿਲਾ ਕੌਂਸਲਰ ਨਿੰਮੇ ਭਾਜੀ ਹੈਗੇ ਸਾਡੇ ਆ, ਪਰ ਉਹ ਛੱਡ ਕੇ ਹੁਣ ਆਪ ਦੇ ਵਿੱਚ ਚਲੇ ਗਏ ਆ।
ਹਾਂ,
ਪਤਾ ਨਹੀਂ ਵੀ ਮੇਰਾ ਹੁਣ ਏਰੀਆ ਹੀ ਨਹੀਂ ਹੈਗਾ ਆ, ਮੈਂ ਕੁਝ ਨਹੀਂ ਕਰ ਸਕਦਾ।
ਉਹ ਕਹਿੰਦੇ ਮੇਰਾ ਏਰੀਆ ਇਹ ਨਹੀਂ ਗਾ, ਮੇਰਾ ਕੋਈ, ਮੈਂ ਕੁਛ ਨਹੀਂ ਕਰ ਸਕਦਾ। ਉਹ ਸਾਫ਼ ਜਵਾਬ ਦਿੰਦੇ।
ਦੋ ਸਾਲ ਤੋਂ ਸਭ ਛੱਡ ਕੇ ਬੈਠੇ ਆ ਜੀ, ਹੱਥ ਖੜੇ ਕਰਕੇ ਬੈਠੇ ਆ ਜੀ ਵੀ ਅਸੀਂ ਕੁਝ ਨਹੀਂ ਕਰ ਸਕਦੇ।
ਅੱਛਾ, ਕੋਈ ਨਹੀਂ ਆਉਂਦਾ, ਸਾਰ ਲੈਣ ਕਿਸੇ ਨੇ ਨਹੀਂ ਆਈ।
ਨਾ ਜੀ ਨਾ, ਮੈਂ ਕਿਹਾ ਜੀ ਕਿਸੇ ਨੇ ਵੀ, ਅਸੀਂ ਪਰਸਨਲੀ ਆਪਣੇ ਤੌਰ ਤੇ ਸੀਵਰੇਜ ਮੈਨ ਬੁਲਾਈਏ, ਉਹਨਾਂ ਨੂੰ ਪੈਸੇ ਦਈਏ ਤਾਂ ਕਢਾਈਏ, ਉੱਦਾਂ ਕੋਈ ਸਾਡਾ ਸਮੱਸਿਆ ਦਾ ਹੱਲ
ਬਸ ਹੁਣ ਵੋਟ ਤੇ ਅਗਲੇ ਮਹੀਨੇ ਇਲੈਕਸ਼ਨ ਹੋਣ ਜਾ ਰਹੇ ਨੇ, ਫਿਰ ਆਉਣਾ ਸਾਰਿਆਂ ਨੇ।
ਮੈਂ ਫੇਰ ਆਣਾ, ਫੇਰ ਅਸੀਂ ਕੋਈ ਬਣ ਨਹੀਂ ਦੇਣਾ ਕਿਸੇ ਨੂੰ, ਅਸੀਂ ਕਿਸੇ ਨੂੰ ਵੀ ਨਹੀਂ ਬਣਨ ਦੇਵਾਂਗੇ ਇੱਥੇ ਵੀ ਸਾਡਾ ਪਹਿਲਾਂ ਸਮੱਸਿਆ।
ਅਸੀਂ ਜਵਾਬ ਦੇਵਾਂਗੇ ਉਹਨਾਂ ਕੋਲ, ਜਵਾਬ ਦੇਵਾਂਗੇ। ਅਸੀਂ ਤਾਂ ਪਾਰਟੀ ਵਾਲਿਆਂ ਕੋਲ, ਢੱਲ ਸਾਹਿਬ ਦੇ ਕੋਲ ਵੀ, ਹੈਦਰੀ ਸਾਹਿਬ ਦੇ ਕੋਲ ਵੀ ਗਏ,
ਅਸੀਂ ਹਾਂ, ਅਸੀਂ ਸਾਰਿਆਂ ਦੇ ਕੋਲ, ਹੈਨ- ਬਾਬਾ ਹੈਨਰੀ ਜੀ ਸਾਡੇ ਤਾਂ ਇੱਥੇ ਆ ਕੇ, ਪ੍ਰਧਾਨ ਜੀ ਦੇ ਘਰ ਆ ਕੇ ਇੱਥੇ ਸਾਰੀ ਸਾਡੀ ਸ਼ਿਕਾਇਤ ਲਿਖ ਕੇ ਲੈ ਕੇ ਗਏ। ਕਹਿੰਦੇ ਜੀ ਇੱਕ ਮਹੀਨੇ ਦੇ ਵਿੱਚ ਸਾਰਾ ਹੋ ਜਾਊਗਾ, ਪਰ ਹੋਇਆ ਹੀ ਨਹੀਂ ਅੱਜ ਤਾਈਂ ਕੁਝ ਵੀ।
ਤੇ ਢਾਲ ਸਾਹਿਬ ਦੇ ਵੀ ਗਏ ਆ।
ਫਿਰ ਢੱਲ ਸਾਹਿਬ ਕੋਲ ਵੀ।
ਹਾਂਜੀ,
ਢ- ਢਾਲ ਸਾਹਿਬ ਦੇ ਅਸੀਂ ਦੋ ਤਿੰਨ ਵਾਰੀ, ਚਾਰ ਵਾਰੀ ਗਏ ਆ, ਬੇਨਤੀਆਂ ਕੀਤੀਆਂ। ਉਹ ਕਹਿੰਦਾ ਜੀ ਹੁਣੇ ਹੋ ਜਾਊ, ਹੁਣੇ ਹੋ ਜਾਊ, ਲੇਕਿਨ ਉਹ ਸਾਡਾ ਕੰਮ ਉੱਥੇ ਦਾ ਉੱਥੇ ਹੀ ਹੈ।
ਹਾਂ, ਕੋਈ ਸਾਰ ਨਹੀਂ ਲਈ,
ਕੋਈ ਕਿਸੇ ਨੇ ਸਾਰ ਨਹੀਂ ਲਿਆ। ਅਸੀਂ ਹਾਰ ਕੇ ਸਾਡੇ ਅਹ, ਜਿਹੜੇ ਲੀਡਰ ਹੈ ਨਾ ਸਾਡੇ ਆਪਣੇ, ਉਹਨਾਂ ਨੇ ਸਾਡੇ ਨੰਬਰ ਬਲੌਕ ਕੀਤੇ ਗਏ ਆ, ਜਿਹਦੇ ਕੋਲ ਸਾਡੀ ਸੁਣਾਈ ਨਹੀਂ ਹੋ ਰਹੀ ਕੋਈ ਵੀ।
ਯਾਨੀ ਕਿ ਜਿਹੜੇ ਆਗੂ ਆ ਉਹਨਾਂ ਦਾ ਨੰਬਰ ਹੀ ਬਲੌਕ ਕਰਤਾ।
ਉਹਨਾਂ ਨੇ ਨੰਬਰ ਬਲੌਕ ਕਰ ਦਿੱਤੇ ਆ।
ਚਲੋ, ਵੈਰੀ ਗੁੱਡ।
ਮੈਂ ਪੰਜ ਛੇ ਨੰਬ ਵਾਰੀ ਨੰਬਰ ਕਰ ਚੁੱਕਾ, ਲੇਕਿਨ ਮੇਰੀ ਕਿਸੇ ਨੇ ਸੁਣਾਈ ਨਹੀਂ ਕੀਤੀ, ਸੋ ਚੱਕਿਆ ਨਹੀਂ ਗਿਆ ਟੈਲੀਫੋਨ।
ਬਿਲਕੁਲ, ਅ, ਗੱਲਬਾਤ ਕਰਦੇ ਆ। ਇੱਕ ਵੱਡੀ ਗੱਲ ਸਾਹਮਣੇ ਆਈ ਹੈ ਕਿ ਜਿਹੜੇ ਆਗੂਆਂ ਦੇ ਭਰੋਸਾ ਕੀਤਾ ਜਾਂਦਾ ਸੀ, ਜਿਹੜੇ ਆਗੂਆਂ ਨੂੰ ਫੋਨ ਕਰਦੇ ਸੀਗੇ ਆਪਣੀਆਂ ਸਮੱਸਿਆਵਾਂ ਦੱਸਣ ਵਾਸਤੇ, ਉਹਨਾਂ ਨੇ ਨੰਬਰ ਹੀ ਬਲੌਕ ਕਰ ਦਿੱਤੇ ਆ। ਹੋਰ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ। ਤਸਵੀਰਾਂ ਨਾਲ ਦੀ ਨਾਲ ਦਿਖਾ ਰਹੇ ਆ। ਪੱਕੀਆਂ ਸੜਕਾਂ ਜ਼ਰੂਰ ਬਣੀਆਂ ਨੇ, ਪਰ ਵੱਡੀ ਸਮੱਸਿਆ ਜਿਹੜੀ ਹੈਗੀ ਆ ਉਹ ਸੀਵਰੇਜ ਦੀ ਆ। ਸੀਵਰੇਜ ਬਲੌਕੇਜ ਦੀ ਸਮੱਸਿਆ ਆ ਰਹੀ ਆ ਔਰ ਨਾਲ ਦੀ ਨਾਲ ਜਿਹੜਾ ਪਾਣੀ ਆ ਅ, ਪੀਣ ਵਾਲਾ, ਉਹ ਸੀਵਰੇਜ ਦੇ ਪਾਣੀ ਨਾਲ ਮਿਕਸ ਹੋ ਕੇ ਆਉਂਦਾ ਹੈ, ਜੋ ਇਹਨਾਂ ਲੋਕਾਂ ਦੀ ਸਮੱਸਿਆ ਇਸ ਵੇਲੇ ਇਹਨਾਂ ਨੇ ਦੱਸੀ ਹੈ। ਅ, ਦੁਕਾਨ ਤੇ ਚੱਲ ਕੇ ਦੇਖਦੇ ਆ ਕੌਣ ਹੈਗੇ ਨੇ ਦੁਕਾਨਦਾਰ। ਮਾਤਾ ਜੀ ਹੈਗੇ ਨੇ ਦੁਕਾਨ ਤੇ। ਕੀ ਨਾਮ ਆ ਮਾਤਾ ਜੀ?
ਮਨਜੀਤ ਕੌਰ ਹੈ ਜੀ ਮੇਰਾ।
ਮਨਜੀਤ ਜੀ, ਅਸੀਂ ਆਏ ਸੀਗੇ ਕਿਉਂਕਿ ਕਾਰਪੋਰੇਸ਼ਨ ਦੀਆਂ ਚੋਣਾਂ ਆ ਰਹੀਆਂ ਨੇ ਮੋਹਰੇ, ਤੇ ਮੁਹੱਲਿਆਂ ਦਾ ਹਾਲ ਜਾਣਨ ਵਾਸਤੇ ਕਿ ਆਖਰਕਾਰ ਜਿਹੜੇ ਵਾਰਡ ਹੈਗੇ ਨੇ, ਮੁਹੱਲੇ ਹੈਗੇ ਨੇ, ਉਹਨਾਂ ਦੇ ਵਿੱਚ ਲੋਕਾਂ ਨੂੰ ਕੀ ਕੀ ਮੁਸ਼ਕਲਾਤਾਂ ਜਿਹੜੀਆਂ ਦਾ ਸਾਹਮਣਾ ਕਰਨਾ ਪੈ ਰਿਹਾ।
ਹਾਂਜੀ। ਮੁਸ਼ਕਲ ਸਾਡੀ ਵੀਰ ਜੀ ਇਹ ਸਮੱਸਿਆ ਕਿ ਸਾਡੇ ਸੀਵਰ ਦਾ ਪਾਣੀ ਜਿਹੜਾ ਬਲੋਕਿੰਗ ਬਹੁਤ ਆ, ਇਹ ਸਾਡੀ ਸੁਣਵਾਈ ਨਹੀਂ ਹੁੰਦੀ ਹੈਗੀ।
ਹੂੰ
ਸਾਡਾ ਮੇਨ ਰੋਡ ਤੇ ਸੀਵਰ ਆ, ਬਿਲਕੁਲ ਨਹੀਂ ਖੁੱਲਦਾ ਹੈਗਾ। ਇੱਕ ਸਾਲ ਤੋਂ ਅਸੀਂ ਪਰੇਸ਼ਾਨ ਆ, ਡੇਢ ਸਾਲ ਤੋਂ ਅਸੀਂ ਇੱਕ ਡੇਢ ਸਾਲ ਤੋਂ ਪਰੇਸ਼ਾਨ ਆ ਵੀਰ ਜੀ।
ਡੇਢ ਸਾਲ
ਇਹ ਸਾਡੀ ਮਹੱਲੇ ਦੀ ਸਮੱਸਿਆ ਜਿਹੜੀ ਹੱਲ ਹੋਣੀ ਚਾਹੀਦੀ ਹੈ।
ਕਿਸੇ ਕੋਲ ਐਪਲੀਕੇਸ਼ਨ ਵਗੈਰਾ, ਕਿਸੇ ਨੂੰ ਸ਼ਿਕਾਇਤ?
ਬਹੁਤ ਲਿਖਾਈਆਂ ਜੀ ਐਪਲੀਕੇਸ਼ਨਾਂ।
ਕਮਿਸ਼ਨਰ ਤੱਕ ਗਏ ਵਾ।
ਹਾਂਜੀ, ਬਹੁਤ ਐਪਲੀਕੇਸ਼ਨਾਂ ਲਿਖਾਈਆਂ ਜੀ। ਆਉਂਦੇ ਆ ਜੀ, ਅਸੀਂ ਸੀਵਰ ਦੀ ਸਾਡੇ ਕੋਲ ਕੋਈ ਪੈਸਾ ਨਹੀਂ ਲੈਂਦੇ। ਜੇ ਅਸੀਂ ਹੋਦੀ ਤੋਂ ਸੋਟੀ ਮਰਵਾਉਂਦੇ ਆ ਤੇ ਅਸੀਂ ਪੰਜ ਸੌ ਰੁਪਈਆ ਦਿੰਦੇ ਆ।
ਅੱਛਾ, ਤੇ ਉਹ ਜਿਹੜੇ ਕ- ਜਿਹੜੇ
ਹਾਂਜੀ। ਜਿਹੜੇ ਲੈ ਕੇ ਜਾਂਦੇ, ਅਸੀਂ ਖੁਦ ਕਵਾਂਗੇ ਮੈਂ ਖੁਦ ਦਿੱਤਾ ਪੰਜ ਸੌ ਰੁਪਈਆ।
ਤੇ ਜਿਹੜੇ ਕਾਉਂਸਲਰ ਸੀਗੇ ਪਹਿਲਾਂ, ਉਹਨਾਂ ਨੇ ਕਦੀ ਉਹਨਾਂ ਨਾਲ ਗੱਲਬਾਤ ਨਹੀਂ ਹੋਈ ਤੁਹਾਡੀ?
ਉਹਨਾਂ ਕੋਲ ਵੀ ਜਾ ਕੇ ਆਏ ਆ, ਉਹ ਕਹਿੰਦੇ ਤੁਸੀਂ ਉੱਥੇ ਕਾਰਪੋਰੇਸ਼ਨ ਦਫ਼ਤਰ ਜਾਓ।
ਹਾਂ,
ਉੱਥੇ ਕ- ਗੇੜੇ ਮਾਰ ਮਾਰ ਕੇ, ਚੱਕਰ ਮਾਰ ਮਾਰ ਕੇ ਅਸੀਂ ਪਰੇਸ਼ਾਨ ਹੋ ਗਏ।
ਨਹੀਂ ਤਾਂ ਹੁਣ ਵੋਟਾਂ ਆਉਣ ਲੱਗੀਆਂ, ਅਗਲੇ ਮਹੀਨੇ ਵੋਟਾਂ ਆ ਜਾਣੀਆਂ, ਫਿਰ ਉਹਨਾਂ ਨੇ ਤੁਹਾਡੇ ਕੋਲ ਆਉਣਾ।
ਫੇਰ ਆਣਗੇ ਤੇ ਫਿਰ ਉਹਨਾਂ ਨੂੰ ਕਵਾਂਗੇ, ਅਸੀਂ ਦੱਸਾਂਗੇ ਵੀ ਸਾਡੀ ਸਮੱਸਿਆ ਹੱਲ ਕਰੋ ਪਹਿਲੇ।
ਹਾਂ,
ਹਾਂਜੀ, ਅਸੀਂ ਵੋਟਾਂ ਤੁਹਾਨੂੰ ਦੇਵਾਂਗੇ, ਸਾਡੀ ਸਮੱਸਿਆ ਹੱਲ ਕਰੋ। ਹਾਂਜੀ।
ਚਲੋ ਗੱਲਬਾਤ ਹੋਰ ਲੋਕਾਂ ਨਾਲ ਵੀ ਕਰਾਂਗੇ, ਪਰ ਫਿਲਹਾਲ ਅ, Meri Gali Mera Mohalla ਦੇ ਵਿੱਚ ਵਾਰਡ ਨੰਬਰ ਚਾਰ ਦੇ ਲੋਕਾਂ ਦੀਆਂ ਸਮੱਸਿਆ ਸਾਹਮਣੇ ਆਈਆਂ ਨੇ ਕਿ ਅ, ਜਿਹੜਾ ਸੀਵਰੇਜ ਹੈਗਾ ਉਹਦੀ ਬਲੋਕੇਜ ਬਹੁਤ ਜ਼ਿਆਦਾ, ਜਿਹੜਾ ਪਾਈਪ ਸੀਵਰੇਜ ਦੇ ਵਿੱਚ ਪਿਆ ਚਾਲੀ ਸਾਲ ਪੁਰਾਣਾ ਹੋ ਚੁੱਕਾ, ਗਲ ਚੁੱਕਾ, ਜਗ੍ਹਾ ਜਗ੍ਹਾ ਤੋਂ ਲੀਕੇਜ ਹੁੰਦੀ ਹੈ, ਅ, ਜਿਹੜਾ ਪੀਣ ਵਾਲਾ ਪਾਣੀ ਮਿਕਸ ਹੋ ਕੇ ਆਉਂਦਾ। ਇਹ ਇੱਦਾਂ ਦੀਆਂ ਸਮੱਸਿਆਵਾਂ ਜਿਹੜੀਆਂ ਛੁੱਟ-ਪੁੱਟ ਸ- ਸਮੱਸਿਆਵਾਂ ਹੈਗੀਆਂ ਨੇ, ਪਰ ਗੰਭੀਰ ਸ- ਸਮੱਸਿਆਵਾਂ ਹੈਗੀਆਂ ਨੇ। ਪੀਣ ਵਾਲਾ ਪਾਣੀ ਜਿਹੜਾ ਗੰਧਲਾ ਹੋਣ ਦੇ ਕਾਰਨ ਬਿਮਾਰੀਆਂ ਫੈਲਣ ਦਾ ਖਦਸ਼ਾ ਜਿਹੜਾ ਉਹ ਸਾਹਮਣੇ ਆਉਂਦਾ ਹੈ। ਦੂਸਰੇ ਪਾਸੇ ਸੀਵਰੇਜ ਬਲੌਕ ਹੋਣ ਕਾਰਨ ਅ, ਨੁੱਕਰਾਂ ਦੇ ਗਲੀਆਂ ਦੇ ਵਿੱਚ ਪਾਣੀ ਜਿਹੜਾ ਸੀਵਰੇਜ ਦਾ ਉਹ ਇਕੱਠਾ ਹੋ ਜਾਂਦਾ ਹੈ, ਮੱਛਰ ਪਨਪਦਾ, ਉਹਦੇ ਨਾਲ ਵੱਡੀਆਂ ਵੱਡੀਆਂ ਬਿਮਾਰੀਆਂ ਹੋਣ ਦਾ ਖਤਰਾ ਜਿਹੜਾ ਹੁੰਦਾ ਰਹਿੰਦਾ। ਇਸੇ ਕਰਕੇ ਲੋਕ ਜਿਹੜੇ ਹੈਗੇ ਨੇ, ਜਿਹੜੇ ਚੋਣਾਂ ਵਿੱਚ ਆਉਂਦੇ ਨੇ, ਜਿੱਤ ਜਾਂਦੇ ਨੇ, ਮੁੜ ਕੇ ਸਾਰ ਨਹੀਂ ਲੈਂਦੇ। ਜਿੱਦਾਂ ਕਿ ਮੇਰੇ ਭਾਈ ਸਾਹਿਬ ਨੇ ਵੀ ਦੱਸਿਆ ਕਿ ਅ, ਉਹਨਾਂ ਦੇ ਨੰਬਰ ਹੀ ਬਲੌਕ ਕਰ ਦਿੱਤੇ। ਇਸ ਤਰ੍ਹਾਂ ਅ, ਜਿਹੜੇ ਲੋਕ ਹੈਗੇ ਨੇ, ਉਹ ਅ, ਕਿਤੇ ਨਾ ਕਿਤੇ ਇਹ ਸਮੱਸਿਆ ਦਾ ਵਾ- ਸਮੱਸਿਆਵਾਂ ਦਾ ਵਾ ਇਹਨਾਂ ਨੂੰ ਸਾਹਮਣਾ ਕਰਨਾ ਪੈਂਦਾ ਨੇ। ਪਰ ਲੋੜ ਹੈ ਇਹਨਾਂ ਲੋਕਾਂ ਦੀ ਸਾਰ ਲੈਣ ਦੀ, ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾਈਆਂ ਹੈ। ਤੇ ਮੇਰਾ ਮੇਰੀ ਗਲੀ ਮੇਰਾ ਮੁਹੱਲਾ, ਅਗਲੇ ਵਾਰਡ ਦੇ ਵਿੱਚ ਜਾਵਾਂਗੇ, ਉਹਨਾਂ ਦੀਆਂ ਸਮੱਸਿਆ ਲੈ ਕੇ ਸਾਹਮਣੇ ਆਵਾਂਗੇ। ਤਦ ਤੱਕ ਮੈਨੂੰ ਤੇ ਮੇਰੇ ਕੈਮਰਾਮੈਨ ਸਚਿਨ ਨੂੰ ਦਿਓ ਇਜਾਜ਼ਤ। ਧੰਨਵਾਦ।